ਦੋਸਤੋ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਅਦਾਬ ਜਿਹੜੇ ਕਿਸਾਨਪਰਾ ਵਪਾਰੀ ਵੀਰ ਅਦਰ ਸਟੇਟਾਂ ਦੇ ਵਿੱਚ ਬੈਠੇ ਨੇਗੇ ਪੰਜਾਬ ਤੋਂ ਬੀਟਲ ਬੱਕਰੀਆਂ ਜਾਂ ਬਰਬਰੀਆਂ ਬੱਕਰੀਆਂ ਖਰੀਦਾਰੀ ਕਰਦੇ ਨੇ ਉਹ ਜ਼ਿਆਦਾ ਮਾਲ ਲੈਣ ਦੇ ਲਈ ਇੱਥੇ ਪਹੁੰਚ ਨਹੀਂ ਕਰ ਸਕਦੇ ਉਹ ਘਰ ਬੈਠੇ ਵੀ ਬੱਕਰੀਆਂ ਮੰਗਵਾ ਸਕਦੇ ਨੇ ਆਪਾਂ ਤੁਹਾਨੂੰ ਰੂਟ ਦੱਸਣ ਲੱਗਿਆ ਵੀ ਕਿਹੜੇ ਰੂਟਾਂ ਉੱਪਰ ਆ ਟਰਾਂਸਪੋਰਟ ਹੈ ਜਿਹੜੀ ਉਹ ਹੁੰਦੀ ਹੁੰਦੀ ਜਾਊਗੀ ਤੇ ਜਾਨਵਰ ਤੁਹਾਡੇ ਤੱਕ ਪਹੁੰਚਦੇ ਹੋਣਗੇ ਜਿਸ ਤਰ੍ਹਾਂ ਕਿ ਰਿਆਸਤ ਖਾਨ ਖੜੇਣਗੇ ਆਪਣੇ ਨਾਲ ਮੁੱਲਾਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ ਆਪਾਂ ਖੜੇਾਂਗੇ ਸ਼ਨੀਵਾਰ ਨੂੰ ਬਾਈ ਜੀ ਆਪ ਬਤਵਾਓ ਫਿਰ ਵੀ ਕਿਹੜਾ ਰੂਟ ਰਹਿੰਦਾ ਜੀ ਕਿੱਥੇ ਕਿੱਥੇ ਜਾਨਵਰ ਬੇ ਜਰਾਦਰ ਸਿੰਘ ਭਾਈ ਮੈਂ ਜੋ ਅਦਰ ਸਟੇਟਾਂ ਕੇ ਲਈ ਹੈ ਜੇ ਆਪ ਕੋ ਹਿੰਦੀ ਮੈਂ ਇਸ ਲਈ ਬਤਾਨਾ ਚਾਹਤਾ ਹਾਂ ਜੈਸੇ ہماری ਮੁੱਲਾਪੁਰ ਮੰਡੀ ਕੇ ਅੰਦਰ ਸੇ ਜੇ ਪਹਿਲੀ ਗਾੜੀ ਹੈ ਅਮਨੇ ਕਹਾ ਥਾ ਇਹ ਪਹਿਲੇ ਸਮੇਂ ਦੇ ਅੰਦਰ ਕਿ ਵੀ ਹਮ ਇੱਕ ਮਹੀਨੇ ਦੇ ਅੰਦਰ ਜੋ ਆਊਟ ਆਫ ਸ਼ਡੂਲ ਪੂਰੀ ਇੰਡੀਆ ਦੇ ਅੰਦਰ ਜੋ ਮਾਲ ਸਪਲਾਈ ਕਰਨਾ ਹੈ ਉਸ ਦੇ ਅੰਦਰ ਹਮ ਗਾੜੀ ਨਿਕਾਲेंगे ਅੱਜ ਉਹ ਸਮਝ ਲਓ ਆਪਕੇ ਸਾਹਮਣੇ ਹੈ 15 ਔਰ 20 ਕੇ ਵਿੱਚ 21 ਤਾਰੀਖ ਨੂੰ ਸਮਝ ਲਓ ਐਂਡ ਕਰੋ ਜਨਵਰੀ ਕੋ ਜਨਵਰੀ ਕੋ 21 ਤਾਰੀਖ ਨੂੰ ਆਪਣੀ ਗਾੜੀ ਨਿਕਲੇਗੀ ਜੋ ਮੁੱਲਾਪੁਰ ਮੰਡੀ ਸੇ ਹਨੂਮਾਨਗੜ ਕਰੋੜਾਵਾਲੀ ਲਖੋਵਾਲੀ ਸਰਦਾਰ ਸ਼ਹਿਰ ਕੋਟਾ ਬੋਪਾਲ ਨਾਗਪੁਰ ਹైదరాబాద్ ਬੈਂਗਲੌਰ ਔਰ ਦੇਵਨਾਲੀ 에ਅਰਪੋਰਟ ਬੈਂਗਲੌਰ ਬੈਂਗਲੌਰ ਤੱਕ ਆਪਣੀ ਗੱਡੀ ਜਾਊਗੀ ਜੀ ਬੈਂਗਲੌਰ ਤੱਕ जो जो भाई भी है अदर स्टेट में जिसने भाई ने भी ऑर्डर देना है या जो जो नाम बताए हैं जो रूट बताया है वहां से किसी ने जानवर डाल ले किसी व्यापारी वीर का भी कोई जानवर रहता है तो अपने से कांटेक्ट करें मुलापुर मंडी से स्पेशल गाड़ी निकाली जाएगी जी हॉकी बाबा जी है दे ना का कोई किन्ने भी मंगवा सकता है मंगवा सकता है कोई भी, भी नाग मंगवा सकता है छोटा बड़ा किसी प्रकार का भी और खस्सी बकरे पालण वास्ते छोटे बच्चे किसी ने भी भगवान हो तो हमारे जो रियासत अली भाई है जितना रूट बताया आपको तकरीबन बंगलौर तक के गाड़ी जाएगी बंगलौर के रास्ते के बीच में कोई भी भीड़ माल मंगवाना चाहता है प्योर बीटल क्रॉस बीटल बरबरी नस्ल और तोतापुरी नस्ल जहाँ किसी प्रकार का भी कोई भी माल कहने के भाव है कि कोई खस्सी माल पालता है बकरे ब्रीडिंग वास्ते लेते हैं सभी प्रकार का माल मुल्लापुर की मंडी से लोड होएगा 21 तरीक 21 जनवरी को ਦਨ ਐਤਵਾਰ ਕੋ ਗਾੜੀ ਲੋਡ ਕੀ ਜਾਏਗੀ ਕਿਉਂਕਿ 20 ਤਰੀਕ ਕੀ ਮੰਡੀ ਹੈ ਤੇ ਉਸ ਤੋਂ ਪਹਿਲੇ ਵੀ ਮੰਡੀ ਆਏਗੀ 2-3 ਔਰ ਜਿਸਨੇ ਵੀ ਮਾਲ ਮੰਗਵਾਣਾ ਹੈ ਤੇ ਉਹ ਹਮਾਰੇ ਰਿਆਸਤ अली ਭਾਈ ਇਸ ਤੇ ਸੰਪਰਕ ਕਰ ਸਕਤੇ ਹੈ ਔਰ ਬੰਗਲੌਰ ਤੱਕ ਇਹ ਗਾੜੀ ਜਾਏਗੀ 21 ਤਰੀਕ ਕੋ ਜਹਾਂ ਸੇ ਰਵਾਨਾ ਹੋਗੀ ਇਹ ਬਤਾਓ ਜੀ ਵੀ ਹਰ ਕਿ ਮਹੀਨੇ ਬਾਅਦ ਜਾਇਆ ਕਰੇਗਾ ਮਾਲ ਜਾਂ 2 ਮਹੀਨੇ ਬਾਅਦ ਇਹ ਤਾਂ ਸੇਮ ਭਾਈ ਐਸਾ ਹੈ ਜਿਵੇਂ ਜਿਵੇਂ ਕਸਟਮਰੋ ਦਾ ਆਰਡਰ ਰਹੇਗਾ ਉਸ ਹਿਸਾਬ ਸੇ ਚਾਹੇ 15 ਦਿਨ ਦੇ ਅੰਦਰ ਆਰਡਰ ਦੇ ਮੁਤਾਬਕ ਹੀ ਗਾੜੀ ਲੋਡ ਹੋਏਗੀ ਬੇਸ਼ੱਕ ਦੀ ਹਫਤੇ ਕੀ ਗਾੜੀ ਕਢਾਲਣਾ ਪੜੇ ਤਾਂ ਹਮ ਹਫਤੇ ਬਾਅਦ ਵੀ ਗਾੜੀ ਕਢਾਲੇਗੇ ਠੀਕ ਸੋ ਭਾਈ ਉਹ ਨੋਟ ਕਰ ਲੋ ਜਿਹੜੇ ਵੀਰਾਂ ਨੇ ਨਗਮ ਮਗਵਾਉਣੇ ਨੇਗੇ ਜਾਨਵਰ ਲੈਣੇ ਨੇਗੇ ਸਕਰੀਨ ਉੱਪਰ ਰਾਇਸਤ ਖਾਨ ਜੀ ਦਾ ਨੰਬਰ ਦੇ ਰਿਆ ਤੁਸੀਂ ਬੋਲ ਦ ਇੱਕ ਵਾਰੀ 959200 15339592001533 ਇਸ ਤੇ ਸੰਪਰਕ ਕਰਕੇ ਨਗ ਮੰਗਵਾ ਸਕਦੇ ਹਾਂ ਧੰਨਵਾਦ